ਇੱਥੇ ਫੇਰ ਧਾਰਾ ਮਾਰ ਦੇ ਲੈ।
ਠੀਕ ਹੈ ਗੱਲ, ਗਰਮੀ ਵਾਲਾ ਕੰਮ ਨਹੀਂ ਤੇ ਸ਼ੌਕੀਨ ਵੀ ਫੁੱਲ ਆ ਨਾ।
ਹਾਂ, ਇੱਕ ਨੰਬਰ ਆ।
ਲੈ ਚੱਲ ਬਈ ਅੰਦਰਲੇ ਬੰਨੇ।
ਹਾਂ, ਬਹੁਤ ਚੰਗੀ ਆ ਭਰਾ ਮੇਰਾ,
ਤੇ ਦੁੱਧ ਬਾਈ ਕਹਿੰਦਾ ਪਹਿਲਣ ਆਪਣੇ ਕੋਲ ਨੌ ਦਿਨ ਦੀ ਸੂਈ ਥੱਲੇ ਬਾਈ ਕਿਲੋ ਸੱਜਣ ਤੋਲ ਕੇ ਲੈ ਗਿਆ ਸੀ।
ਤੋਲ ਕੇ ਲੈ ਕੇ ਆ ਸੀ ਬੰਦਾ ਬਾਈ।
ਲੈ ਵੀ ਸੱਜਣੋ, ਫਿਰ ਚਾਰ ਇਹ ਮੰਨ ਲਓ ਵੀ ਰੇਲ ਦੇ ਡੱਬਿਆਂ ਜਿੱਡੀਆਂ ਜਿੱਡੀਆਂ ਬੱਛੀਆਂ ਲੱਗੀਆਂ, ਬਹੁਤ ਕਮਾਲ ਦੀਆਂ ਬੱਛੀਆਂ ਦਿਖਾਉਣ ਲੱਗਿਆ। ਗਰਮੀ ਦੇ ਤੋਹਫੇ ਪੀਸ ਨੇ। ਬਾਈ ਚਮਕੌਰ ਕੋਲੇ ਪਹੁੰਚੇ ਆ, ਦੋ ਤਾਜ਼ੀਆਂ ਸੂਈਆਂ ਤੇ ਦੋ ਦਿਖਾ ਦਾਂਗੇ ਗੱਬਣਾ। ਇਹ ਮੰਨ ਲਓ ਵੀ ਇਹ ਨਾ ਫਰਿੱਜ ਹੀ ਨੇ ਯਾਰ, ਐਦਾਂ ਦੀਆਂ ਗਾਵਾਂ ਨੇ। ਫੈਟ ਪਰਸੈਂਟੇਜ ਮੱਝਾਂ ਨਾਲ ਦੀ ਰਹੂ, ਹਰੇਕ ਮੌਸਮ 'ਚ ਚੱਲਣਗੀਆਂ। ਤੇ ਬਾਕੀ ਡਿਟੇਲ ਚਮਕੌਰ ਦੱਸੂਗਾ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰਾ, ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਗਈ ਭਰਾ ਮੇਰਾ।
ਹੋਰ ਕਿਵੇਂ ਆ? ਹੱਸਦੀ ਰਹਿਣਾ ਨਾ, ਹੱਸਦੀ।
ਹੈ ਹੱਸਦੀ ਰਹਿੰਦੇ ਆ ਭਰਾ ਮੇਰਾ, ਹੱਸ ਲੈ ਕੇ ਵੀ ਕੁਛ ਨਹੀਂ, ਹੱਸਦੀ ਰਹੇ ਦੇ ਮਨ ਮੱਚ ਮੱਚ ਕੇ ਕੀ ਕਰਾਂਗੇ ਭਰਾ ਮੇਰਾ।
ਠੀਕ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਹਾਂ, ਉਹ ਲਓ ਪਤਾ ਹੀ, ਉਹ ਪ੍ਰਚਾਰ ਭਰਾ ਲੈ ਜਾਂਗੇ ਚੱਕ ਕੇ।
ਮੱਚਣਾ ਤਾਂ ਇੱਕ ਦਿਨ ਆ ਨਾ। ਠੀਕ ਹੈ, ਨੰਬਰ ਬੋਲ ਤੇਰਾ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ ਦਾ, ਪਝੱਤਰ ਛੇ ਚੁਤਾਲੀ।
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਪਿੰਡ ਬਾਈ ਦਾ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸ਼ੁਰੂਆਤ ਕਿੱਥੋਂ ਕਰਦੀ ਆ?
ਤੇ ਧੂਰਕੋਟ ਵਾਲੇ ਰਾਹ ਦੇ ਉੱਤੇ ਆਪਣਾ ਘਰ ਆ ਵੀਰੇ, ਵੱਡੇ ਰੋਡ ਤੋਂ ਮਾਨਸਾ ਸੂਏ ਦੇ ਉੱਤੇ ਜਮਾ।
ਸੂਏ ਤੇ। ਇਹ ਇੱਥੇ ਮਾਰ ਗਰੀ ਕੈਮਰਾ, ਇੱਕ ਨੰਬਰ ਵਾਲੀ ਦੇ ਆਰਡਰ ਕੁਆਲਿਟੀ ਕਰਾ ਦੇ ਪਹਿਲਾਂ ਤਾਂ ਚੈੱਕ। ਗਰਮੀ ਦਾ ਤੋਹਫਾ ਪੀਸ ਆ, ਜਾਨ ਵਾਲੀ ਬੱਛੀ ਆ, ਵਜਨ ਵਾਲੀ ਬੱਛੀ ਆ, ਤੇ ਇੱਥੋਂ ਕਰਾ ਦੀ ਚੈੱਕ।
ਪਰਸੋਂ ਦੀ ਸੂਈ ਥੱਲੇ ਵੀਰੇ, ਕੱਲ੍ਹ ਦਾ ਲੰਘਿਆ ਪੰਦਰਾਂ ਕਿਲੋ ਡੱਬੇ ਚ ਚਾਰ ਡੰਗ ਚੋਲੇ ਪਾਉਂਦੀ, ਪੰਜ ਡੰਗ ਚੋਲੇ। ਮੇਰੇ ਕੋਲ ਭਲੂਣ ਗਈ ਹੋਈ ਆ ਬਾਈ ਕਿਲੋ ਦੁੱਧ ਮਿਣ ਕੇ ਲੈ ਕੇ ਗਿਆ ਸੀ ਬੰਦਾ ਨੌ ਦਿਨਾਂ ਦੀ ਸੂਈ ਥੱਲੇ। ਇਹਦੇ ਥੱਲੇ ਕਹਿਣ ਦੀ ਨਹੀਂ ਗੱਲ ਵੀ, ਕਹਿਣ ਦਾ ਵੀ ਗੱਲ ਹਵਾ ਦਾ ਗੰਢਾ ਦੇਣ ਵਾਲਾ ਕੰਮ ਨਹੀਂ ਹੈਗਾ ਬਈ ਯਾਰ।
ਠੀਕ ਆ ਗੱਲ, ਠੀਕ ਆ ਗੱਲ।
ਤੇ ਦੁੱਧ ਹੁਣ ਪੰਦਰਾਂ ਕਿਲੋ ਆ, ਪਰਸੋਂ ਦੀ ਸੂਈ ਤੋਂ ਜਮਾ ਸਾਫ ਆ, ਪੰਦਰਾਂ ਕਿਲੋ ਹੁਣ ਤਿਆਰ ਹੈ।
ਕਿੰਨਾ ਕੁ ਪਾ ਦੂ ਐਤਕੀ?
ਬਾ ਵੀਹ ਤੋਂ ਤਾਂ ਬਾਹਰ ਹੀ ਕੱਢੂ, ਬਾਈ ਕੱਢੂ, ਵੀਹ ਮੰਨ ਕੇ ਲੈ ਲੈ ਬਈ ਯਾਰ।
ਵੀਹ ਮੰਨ ਕੇ ਬਾਈ ਕਹਿੰਦਾ ਕੋਈ ਵੀ ਸੱਜਣ ਲੈ ਜੇ, ਇਹ ਮੰਨ ਲਿਓ ਇਹਨੂੰ ਤੁਸੀਂ ਧੁੱਪ 'ਚ ਲੋ 'ਚ,
ਹਾਂ, ਜਿਵੇਂ ਮਰਜ਼ੀ ਚਾਰੇ ਪਾਸੇ ਵਾਲੀ ਇੱਕ ਵਿੱਕੀ ਆ ਭਰਾ ਮੇਰੇ ਯਾਰ, ਤੇ ਗਾੜੀ ਪਸਾੜੀ ਬਾਹਲੀ ਸੋਹਣੀ ਆ ਭਰਾ ਮੇਰੇ, ਹੱਦੋਂ ਵੱਧ।
ਧੁੱਪ ਲੋ ਬਰਸਾਤ ਠੰਡਾ ਤੱਤਾ ਝਰਨੇ ਝੁਰਨੇ ਸਾਰੇ ਮੌਸਮੀ ਚੱਲੂਗੀ, A to Z।
ਹਾਂ ਬਿਲਕੁਲ ਬਿਲਕੁਲ ਵੀਰੇ। ਹਾਂ,
ਆ ਲੈ ਲੈ ਚੱਲ, ਲੈ ਚੱਲ, ਲੈ ਚੱਲ, ਘੁਮਾ ਲਾ, ਘੁਮਾ ਲਾ, ਇੱਥੋਂ ਘੁਮਾ ਲਾ, ਕੋਈ ਨਹੀਂ। ਇਹ ਐ ਨੂੰ ਲੈ ਚੱਲ ਇੱਧਰਲੇ ਬੰਨੇ।
ਸੀਲ ਠੰਡੀ ਬਾਹਲੀ ਆ, ਹੱਥ ਮਾਰ ਜਿਵੇਂ ਕੁਝ ਵੀ ਨਹੀਂ ਕਹਿੰਦੀ।
ਠੀਕ ਹੈ ਗੱਲ।
ਲੈ ਇੱਥੇ ਧਾਰਾ ਮਾਰਦੇ, ਉਹ ਨਹੀਂ ਹੈਗਾ ਗਰਾਊਂਡ ਦੇ ਵਿੱਚ ਆਪਣੀ ਗਾਂ ਦਾ।
ਅੱਗੇ ਆਹ ਖਾਸੀਅਤ ਹੁੰਦੀ ਆ ਓਏ ਚਮਕੌਰ ਸਰਾਂ ਦੀ।
ਹਾਂ, ਤੇ ਐ ਲੈ ਲੈ ਚੱਲ ਫੜੇ ਮੈਨੂੰ ਭਰਾ।
ਲੈ ਚੱਲ ਐ ਨੂੰ ਲੈ ਚੱਲ ਮਾੜੀ ਜੀ, ਆਹ ਖਾਸੀਅਤ ਆ ਇਹਨਾਂ ਦੀ, ਮੈਦਾਨ 'ਚ ਹੀ ਧਾਰਾਂ ਮਾਰਨੀ।
ਤੇ ਗਾਂ ਦੇ ਵਿੱਚ ਗੱਲ ਹੋਰ ਹੈ, ਕਹਿੰਦੇ ਇਹ ਨਹੀਂ ਹੈਗੀ ਵੀ ਤੂੰ ਲੱਤਾਂ ਮਾਰੀ ਉਹ ਚੱਕ ਲੈ, ਲੱਤਾਂ ਮਾਰਨ ਵਾਲੀ ਗਾਂ ਨਹੀਂ ਹੁੰਦੀ ਆਪਣੇ ਕੋਲੇ।
ਠੀਕ ਹੈ,
ਹਾਂ, ਗਰਾਊਂਡ ਦੇ ਵਿੱਚ ਬਹਿ ਕੇ ਮੈਂ ਮਾਰਦੇ ਧਾਰਾਂ, ਕਹਿੰਦੀ ਮੈਂ ਮਾਰਦੇ ਧਾਰਾਂ, ਲੈ ਧਾਰਾਂ ਮਾਰ ਦਨੇ ਬਾਈ। ਆਹ ਦੇਖੀ ਤੇ ਚੱਕ ਇੱਧਰ ਲੈ,
ਕਰਾ ਗਹਿਰੀ ਚੈੱਕ। ਓਏ ਆ ਚਵਾਈ ਵੀ ਇਹਦਾ ਜਿਵੇਂ ਫੜਾਕੇ ਵਾਲਾ ਕੰਮ ਹੀ ਆ, ਗਰਲੈਂਡੋ ਨਾਲ ਦੀ ਚਵਾ ਲੱਗਿਆ।
ਸੀਲ ਠੰਡੀ ਸਲਾਗਾ ਵਾਲੀ ਆ ਭਰਾ ਮੇਰੇ।
ਸੂਆ ਚਮਕੌਰ।
ਸੂਆ ਦੂਜਾ ਰੇ ਨਾਲ ਵੀਰੇ, ਭਲੂਣ ਆਪਣੇ ਕੋਲੇ ਗਈ ਹੋਈ ਐ, ਹੁਣ ਪੰਦਰਾਂ ਕਿਲੋ ਡੱਬੇ ਭਰ ਲਏ ਭਰਾ ਮੇਰਾ।
ਠੀਕ ਹੈ, ਪੰਦਰਾਂ ਲੀਟਰ ਹਾਜ਼ਰ ਹੈ, ਬੌਲਾ ਹਾਜ਼ਰ ਹੈ।
ਹਾਜ਼ਰਾ ਬੋਲਾ ਵਜਨ ਵਜੂਦ ਵਾਲੀ ਐ ਨਹੀਂ ਵੀ ਛੋਟੀ ਜੀ ਕਤੂਰੀ ਜੀ ਐ।
ਠੀਕ ਹੈ ਗੱਲ। ਸਵੇਰ ਦੀ ਚ
ਗਰਮੀ ਵਾਲੀ ਸਵੇਰ ਸਵੇਰੇ ਦੀ ਸਾਰੀ ਸਾਫ਼ ਕੀਤੀ ਹੋਈ ਐ ਵੀਰੇ ਦਾ।
ਸਵੇਰ ਦੀ ਚਵਾਈ ਹੋਈ ਹੋਈ ਹੈ। ਟਾਈਮ ਹੈਗਾ ਸੱਜਣੋ ਗਿਆਰਾਂ ਤੋਂ ਬਾਰਾਂ ਦੇ ਵਿੱਚ, ਸਾਢੇ ਕੁ ਗਿਆਰਾਂ ਦੇ ਲਗਭਗ ਸਮਾਂ ਹੈ।
ਸਾਢੇ ਗਿਆਰਾਂ ਟਾਈਮ ਆ ਵੀਰੇ ਹੁਣ।
ਉਹ ਹਿਸਾਬ ਨਾਲ ਆਰਡਰ ਦੀ ਜੱਜਮੈਂਟ ਕਰ ਲਿਓ। ਕਮਾਲ ਆ ਬਾਈ ਇੱਥੋਂ।
ਸੀਲ ਠੰਡੀ ਜਿਵੇਂ ਮਰਜ਼ੀ, ਐ ਨਹੀਂ ਹੈਗਾ ਬੱਚੇ ਦਾ ਨਹੀਂ ਬਾਹਲਾ ਇਹਨੂੰ ਐ ਚਰੀ ਉੱਪਰ ਆਇਆ ਮੰਨੀ ਨਹੀਂ ਹੋਈ, ਇੰਨੀ ਠੰਡੀ ਯਾਰ ਹੱਦੋਂ ਵੱਧ।
ਠੀਕ
ਸੀਲ ਠੰਡੀ ਦਾ ਵਾਧੂ ਆ, ਜਿਵੇਂ ਮਰਜ਼ੀ ਬੈਠ ਲੈ, ਇੱਥੇ ਫੇਰ ਧਾਰਾ ਮਾਰ ਦੇ ਲੈ।
ਠੀਕ ਹੈ ਗੱਲ। ਗਰਮੀ ਵਾਲਾ ਕੰਮ ਨਹੀਂ ਤੇ ਸ਼ੌਕੀਨ ਵੀ ਫੁੱਲ ਆ ਨਾ।
ਹਾਂ, ਇੱਕ ਨੰਬਰ ਆ।
ਲੈ ਚੱਲ ਬਈ ਅੰਦਰਲੇ ਬੰਨੇ।
ਹਾਂ, ਬਹੁਤ ਚੰਗੀ ਆ ਭਰਾ ਮੇਰਾ।
ਤੇ ਦੁੱਧ ਬਾਈ ਕਹਿੰਦਾ ਪਹਿਲਣ ਆਪਣੇ ਕੋਲ ਨੌਂ ਦਿਨ ਦੀ ਸੂਈ ਥੱਲੇ ਬਾਈ ਕਿਲੋ ਸੱਜਣ ਤੋਲ ਕੇ ਲੈ ਗਿਆ ਸੀ, ਅੱਜ ਹੈਗਾ ਪੰਦਰਾਂ ਕਿਲੋ।
ਤੋਲ ਕੇ ਲੈ ਕੇ ਆ ਸੀ ਬੰਦਾ ਬਾਈ।
ਦਿਨ ਬਾਈ ਤੀਜਾ, ਹਾਂ ਦਿਨ ਆ ਗਿਆ ਰੀਜਨਲ ਤੀਜਾ।
ਤੀਜਾ ਦਿਨ ਜਮਾ ਰੇਜਨ ਵਾਲਾ ਵੀਰੇ ਦਾ। ਆਪਣੇ ਕੈਮਰੇ ਲੱਗੇ ਉਹਨਾਂ ਕੈਮਰਿਆਂ ਵਿੱਚ ਵੀਡੀਓ ਦਿਖਾ ਦਾਂਗੇ, ਜੇਰ ਪੈਂਦੀ ਦੀ ਦਿਖਾ ਦਾਂਗੇ ਵੀਰੇ ਦਾ।
ਠੀਕ ਹੈ ਗੱਲ, ਸੀਸੀਟੀਵੀ ਕੈਮਰੇ ਬਾਈ ਕਹਿੰਦਾ ਲੱਗਿਆ, ਉਹਨਾਂ ਦੀ ਰਿਕਾਰਡਿੰਗ ਵੀ ਚੈੱਕ ਕਰਾ ਦਿਆਂਗੇ।
ਹਾਂ ਹਾਂ,
ਤੇ ਬਾਕੀ ਯਾਰ ਜਾਨ ਵਾਲੀ ਵੱਛੀ ਆ, ਵਜੂਦ ਵਾਲੀ, ਗਰਮ ਗੁਰਮ ਤਾਂ ਨਹੀਂ ਚਮਕੌਰ?
ਨਾ ਨਾ, ਬਹਿ ਜਾ ਥੱਲੇ, ਕੁਛ ਨਹੀਂ ਕਹਿੰਦੀ,
ਠੀਕ ਹੈ ਗੱਲ, ਸੁਭਾਅ ਦੀ ਠੰਡੀ ਆ ਗਰੀ, ਆਹ ਚੀਜ਼ ਖਾਲੀ ਕਰੀ ਹੋਈ ਆ ਆ ਪਈ ਆ।
ਬਹਿ ਜਾ, ਬਹਿ ਥੱਲੇ। ਹਾਂ, ਇਹਦਾ ਬਾਹਲਾ ਚੰਗੀ ਹਾਸਲ ਆ ਵੀਰੇ, ਦੇਖੀ।
ਠੀਕ ਹੈ ਗੱਲ, ਤੇ ਸੁਭਾਅ ਦੀ ਨਿੱਘੀ ਜਮਾ।
ਲੈ ਲੈ,
ਚੱਕ ਚੱਕ, ਦੋ ਦੋ ਧਾਰਾਂ ਮਾਰ ਦੇ ਇੱਥੇ,
ਇੱਕ ਨੰਬਰ ਆ ਬਾਈ ਜਬਾਈ ਦਾ।
ਬਸ ਛੱਡ ਦੇ, ਜਿਆਦੇ ਥੱਲੇ ਨਾ ਖਰਾਬ ਕਰ। ਕਿੰਨੇ ਪੈਸੇ ਚਮਕੌਰ ਜਮੀ ਯਾਰ?
ਬਾ ਪਝੱਤਰ ਦੀ ਦੇਵਾਂਗੇ ਭਰਾ ਮੇਰੇ ਯਾਰ, ਮੁੱਲ ਨਹੀਂ ਕਰਦੇ।
ਪਚੱਤਰ ਦੀ,
ਹਾਂ, ਅੱਸੀ ਕਰਾ ਬਿਆਸੀ, ਪਝੱਤਰ ਦੇ ਰੁਪਈਏ ਲੈਣੇ ਆ ਇਹਦੇ ਭਰਾ, ਦੇ ਦਾਂਗੇ।
ਪਚੱਤਰ ਦੀ ਬਾਈ ਕਹਿੰਦਾ ਦੇ ਦਾਂਗੇ। ਸ਼ਕੀਨ ਫੁੱਲ ਨਾਲ ਮੇਲ ਕਾਫ, ਤੀਜਾ ਦਿਨ ਸੂਈ ਨੂੰ, ਪੰਦਰਾਂ ਕਿਲੋ ਬੌਲਾ। ਤੇ ਹੁਣ ਗਰੀ ਗਾਂ ਵਾਲੇ ਨੰਬਰ ਵਾਲੀ ਤੇ ਮਾਰੋ ਇਹ ਕੈਮਰਾ ਇਹਦਾ,
ਦੂਜਾ ਦੂਜਾ ਸੂਆ ਸੂਈ ਹੈ ਵੀਰੇ, ਰਾਤ ਸੂਈ ਹੈ, ਜੇਰ ਪ੍ਰੋਪਰ ਆਪਣੇ ਕੋਲ ਇਹਦੀ ਵੀਡੀਓ ਗਈ।
ਇਹਦਾ ਇਹ ਇਹਦਾ ਇਹਦਾ ਆਰਡਰ ਕਰਾ ਚੈੱਕ।
ਖਾਣ ਦੀ ਇੰਨੀ ਖੁੱਲੀ ਆ ਹੱਦੋਂ ਵੱਧ ਵੀਰੇ ਦਾ।
ਥਣ ਤਾਂ ਯਾਰ ਐਂ ਕਹਿ ਲਈ ਵੀ ਮੱਝ ਵਾਲੀ ਲੱਗਿਆ ਹਨਾ,
ਬਸ ਆਪਾਂ ਲੈਣੀ ਖਾਣ ਦੇ, ਬਸ ਆਹੀ ਖਾਸ ਹੀ ਤਾਂ ਆਪਣੀ ਭਰਾ ਮੇਰੇ, ਪ੍ਰਮਾਤਮਾ ਦੀ ਕਿਰਪਾ।
ਮੱਝ ਵਾਲਾ ਹੀ ਲੱਗਿਆ ਥਣ ਤਾਂ ਇਹਨੂੰ, ਤੇ ਚਮਕ ਚਮਕ ਵਾਲੀ, ਬਿਲਕੁਲ ਪਤਲੇ ਚਮੜੇ ਚ ਆ ਗਈ, ਬਰੀਕ ਚ ਕਹਿ ਦਈਏ।
ਤੇ ਪਿੰਡਾ ਦੇਖੀ ਸਲੀਨ ਵਗਾ ਪਿਆ ਪਿੰਡਾ ਬਈ ਦਾ, ਸੀਲ ਠੰਡੀ ਸਲਾਗਾ।
ਤੇ ਲੇਵਾ ਬਾਹਲਾ ਕਮਾਲ ਦਾ। ਇਹ ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਆ ਵੀਰੇ ਸੱਤ ਵਜੇ।
ਬੌਲਾ ਕੱਢਿਆ ਕੁਛ?
ਬੌਲਾ ਕੁਛ ਚਾਰ ਕਿਲੋ ਦੁੱਧ ਕੱਢਦਾ ਸੀ, ਜਦੋਂ ਜਦੋਂ ਕੱਢਦਾ ਉਹਦੇ ਨਾਲ ਦੀ ਨਾਲ ਗਾਂ ਪੈ ਗਈ ਵੀਰੇ।
ਠੀਕ ਆ ਗੱਲ।
ਸੀਲ ਠੰਡੀ ਇਹ ਵੀ ਬਥੇਰੀ ਆ ਬਾਈ ਯਾਰ, ਬਾਹਲੀ ਤਕੜੀ ਚਵਾਈ ਇਹਦੀ ਵੀ ਬਾਈ ਯਾਰ।
ਚਵਾਈ ਦੇ ਕੱਢਦੀ ਆ ਕੰਡੇ, ਗਰਲੈਂਡੋ ਵਾਲਾ ਕੰਮ ਹੀ ਹੋਊ।
ਬਾਈ ਹਾਂ, ਇੱਕ ਨੰਬਰ ਆ ਵੀਰੇ, ਵਜਨ ਵਜੂਦ ਬਹੁਤ ਆ ਬੈੱਡ ਦਾ।
ਐ ਨੂੰ ਲੈ ਚੱਲ, ਇੱਧਰਲੇ ਬੰਨੇ ਘੁਮਾ ਦੇ, ਇੱਧਰਲੇ ਬੰਨੇ ਘੁਮਾ ਦੇ ਇੱਥੋਂ।
ਥੋੜਾ ਜਿਹਾ ਬੱਚੇ ਦਾ ਕਰਦੀ ਹੈ ਨਾ,
ਕੋਈ ਨਹੀਂ ਕੋਈ ਨਹੀਂ, ਇੱਥੋਂ ਨੇੜ ਤੋਂ ਘੁਮਾ ਲਈ, ਇੱਥੋਂ ਘੁਮਾ ਲਈ, ਗਾਂਹ ਤੋਂ ਇੱਥੋਂ ਕਰਾ ਦੀ ਕਰੀ ਚੈੱਕ। ਥਣ ਲੇਵੇ ਤਾਂ ਐ ਮੰਨ ਲਾ ਠੋਸ ਲੇਵੇ ਦੀ ਤੇ ਮਜ਼ਬੂਤ ਥਣ ਲੱਗਿਆ, ਜੜ ਵਾਲੀ ਮਜ਼ਬੂਤ ਆ।
ਬਾਹਲੀ ਮਜ਼ਬੂਤ ਆ ਅਸਲ ਵੀਰੇ ਦਾ।
ਲੈ ਆ ਲੈ ਆ ਬੱਚੇ ਤੇ ਲੈ ਚੱਲ, ਪਰੇਸ਼ਾਨ ਇੱਥੋਂ ਕਰਾ ਦੇ ਕਰੀ ਆਰਡਰ ਕੁਆਲਿਟੀ ਚੈੱਕ। ਲੈ ਚੱਲ ਲੈ ਚੱਲ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ, ਲੈ ਚੱਲ ਬੱਚੇ ਤੇ ਲੈ ਚੱਲ। ਇਹ ਅੱਜ ਸਵੇਰ ਦੀ ਸੂਈ ਆ ਨਾ, ਬਿਲਕੁਲ ਤਾਜੀ ਸੂਈ।
ਥੋੜਾ ਜਿਹਾ ਬੱਚੇ, ਹਾਂ ਬੱਚੇ ਦੇ ਤਾਂ ਹੀ ਕਰਦੀ ਆ।
ਥਣ ਦਾ ਸਾਈਜ਼ ਤਾਂ ਜਿਵੇਂ ਤੁਹਾਨੂੰ ਦੱਸਿਆ ਸੀ ਮੱਝਾਂ ਨਾਲ ਦਾ, ਲੇਵਾ ਬਿਲਕੁਲ ਨਾਲ ਲੱਗਮਾ, ਕੰਪੈਕਟ ਜਿਹਾ ਆਰਡਰ ਚ ਆ ਗਈ ਤੇ ਫੁੱਲ ਫਿਟਿੰਗ ਵਾਲੀ ਵੱਛੀ ਆ ਗਈ ਯਾਰ।
ਹਾਂ, ਚੌਵੀ ਤੋਂ ਪੱਚੀ ਕਿਲੋ ਭਲੂਣ ਦਾ ਦੁੱਧ ਕੱਢਿਆ ਜਦੋਂ ਆਪਾਂ ਲਈ ਆ ਬਾਈ ਆਪਾਂ ਇਹ।
ਹਾਂ ਫਿਟਿੰਗ ਆ ਗਈ ਫੁੱਲ ਤੇ ਆਰਡਰ ਕਰ ਸਕਦੇ ਹੋ ਚੈੱਕ। ਤੇ ਉਰਲੇ ਬੰਨੇ ਲਈ ਕਰੀ ਕੈਮਰਾ, ਗਾਂਹ ਵਾਲੇ ਬੰਨਿਓ ਕਰਾ ਦੇ ਚੈੱਕ, ਇੱਥੋਂ ਨਾ ਸਾਨੂੰ ਤਾਂ ਐ ਨਾਲ ਲੱਗਮਾ ਲੇਵਾ ਆ ਗਿਆ। ਤੇ ਸੁਭਾਅ ਦੀ ਕਿਵੇਂ ਬਾਈ?
ਬਾਹਲੀ ਠੰਡੀ ਸੀ ਆ, ਆਪਾਂ ਬੱਚਾ ਸਾਡੇ ਤੋਂ ਧਾਰਾ ਮਾਰ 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 ਦਿਖਾ ਨਾ ਕੇ ਨਾ ਬਾਈ।
ਠੀਕ ਹੈ ਗੱਲ। ਬੱਚਾ ਕੀ ਆ ਗਿਆ ਨਾਲ?
ਮਗਰ ਬੱਸਾ ਇਹਦੇ ਮਗਰ ਵੀ ਨਾੜੂ ਦੇਖੀ ਕੱਚਾ ਜਮਾ ਦੇ।
ਨਾਲ ਆ ਗਿਆ ਮੇਲ ਕਾਫ, ਜੇਰ ਜੱਪਾ ਡਾਨੇ ਦਾ।
ਹਾਂ ਹਾਂ, ਇਹ ਬਿਲਕੁਲ ਡਾਣਾ ਵੀਰੇ ਇਹਦਾ।
ਠੀਕ ਹੈ ਗੱਲ। ਸੱਜਣੋ ਬੱਚਾ ਦੇਖੀ ਜਾਂਦੇ ਚੁੰਗਦਾ, ਕਈ ਭਰਾ ਕਹਿੰਦੇ ਨੇ ਬੱਚਾ ਵੀ ਦਿਖਾਇਆ ਕਰੋ ਚੁੰਗਦਾ, ਘਰ ਦਿਸਤਾ ਤਾਂ ਬੰਨੇ ਲੱਤਾਂ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦਾਨੇ ਆ।
ਲੈ ਮੇਰਾ ਬੰਨ ਵੀਰੇ
ਥਣ ਜਿਵੇਂ ਤੁਹਾਨੂੰ ਦੱਸਿਆ ਸੀ ਮੱਝਾਂ ਵਾਲਾ ਸਿਸਟਮ ਹੀ ਆ, ਅਣਜਾਣ ਬੰਦਾ ਵੀ ਚਵਾਈ ਕਰ ਦੂਗਾ ਇਹਦੀ, ਐਦਾਂ ਦਾ ਥਣ ਲੱਗਿਆ।
ਥਾਣ ਬਿਲਕੁਲ ਰੂਮ ਵਰਗੀ ਪੋਲੀ ਚ ਬਾਈ ਯਾਰ ਵੀਰੇ।
ਤੇ ਬਾਕੀ ਚਵਾਈ ਹੁਣ ਤੁਹਾਡੇ ਸਾਹਮਣੇ ਹੀ ਆ, ਲੇਵਾ ਰੱਖਦੀ ਆ ਬਿਲਕੁਲ ਨਾਲ ਲੱਗਮਾ,
ਫਿੱਟ ਫਿੱਟ ਦੇਖੀ ਨਾਲ ਆਰਡਰ ਤੇ ਬੇਸ ਦੇਖੀ ਕਿਵੇਂ ਉੱਠੀਆਂ ਨੇ।
ਹਾਈਟ ਵਾਲੀ ਵੱਛੀ ਆ ਗਈ।
ਹਾਂ, ਨਿੱਕੀ ਜਿਹੀ ਨਹੀਂ ਹੈਗੀ, ਨਿੱਕੀ ਮੰਨ ਕੇ ਨਾ ਲਵੇਗਾ ਕਹੇ ਚਵਾਈ ਦਾ ਫਿਰ ਕਾਹਨੂੰ ਪੁੱਛਦਾ ਬਾਈ ਯਾਰ, ਬੰਬ ਹੀ ਆ।
ਇਹ ਮਾਰ ਚਮਕੌਰ ਧਾਰਾਂ ਮਾਰਦੇ ਮਾਰਦੇ ਚਵਾਈ ਕਰ ਸਕਦੇ ਹੋ ਚੈੱਕ ਸੱਜਣੋ। ਇਹ ਇੱਥੋਂ ਕਰਾ ਦੂੰਗਾ ਜੀ ਚੈੱਕ। ਓਏ ਮੱਝ ਵਾਲਾ ਚਵਾਈ ਲੱਗਿਆ ਨਾ,
ਬਾਹਰ ਚੋਂ ਖੁੱਲਾ ਬਾਈ ਯਾਰ।
ਬੜਾ ਠੋਸ ਚਵਾਈ ਆ, ਪੋਲੀ ਚਵਾਈ ਬਿਲਕੁਲ। ਲੈ ਪਿਛਲਿਆਂ ਚ ਵੀ ਮਾਰ ਦਿਓ ਜੀ।
ਹਾਂ ਬਿਲਕੁਲ।
ਕਿਉਂਕਿ ਗਿਆਰਾਂ ਸਾਢੇ ਗਿਆਰਾਂ ਵਜੇ ਦੁਬਾਰੇ ਬੱਚਾ ਲਾਤਾ, ਸਵੇਰ ਦੀ ਚਵਾਈ ਇਹਦੀ ਹੋਈ ਹੋਈ ਆ।
ਹਾਂ ਬਿਲਕੁਲ ਚਵਾਈ ਹੋਈ, ਦੇਖੀ ਲੈ।
ਬਸ ਛੱਡ ਦਿਓ ਜੀ। ਪੈਸੇ ਦੱਸੋ ਕਿੰਨੇ ਲਵਾਂਗੇ?
ਮੁੱਲ ਨੱਬੇ ਕਰਾ ਲਾ, ਪਚਾਨਵੇਂ, ਬਿਆਸੀ ਦੀ ਦੇ ਦਾਂਗੇ ਭਰਾ ਮੇਰੇ, ਇਹ ਫੁੱਲ ਸਾਈਜ਼ ਵਾਲੀ ਆ, ਬਿਆਸੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਬਾਈ ਕਹਿੰਦਾ ਬਿਆਸੀ ਦੀ। ਕਰੀ ਉਰਲੇ ਬੰਨੇ, ਇੱਥੋਂ ਆਰਡਰ ਕੁਆਲਿਟੀ ਕਰਾ ਦੀ ਕਰੀ ਚੈੱਕ, ਜਦੋਂ ਇੱਧਰਲੇ ਬੰਨੇ ਜਾਊਗੀ। ਕੱਦ ਵੀ ਚੰਗਾ ਤੇ ਬਾਕੀ ਲੇਵੇ ਦੀ ਐਨ ਫਿਟਿੰਗ ਵਾਲੀ ਆ।
ਬਾ ਲੇਵਾ ਲੂਵੇ ਤੇ ਬਾਹਲੀ ਖੁੱਲੀਆਂ ਨੇ ਬਾਈ ਯਾਰ, ਹੱਦੋਂ ਵੱਧ ਕੀ ਗਾੜੀ ਪਸਾੜੀ ਬਾਹਲੇ ਸੋਹਣੇ ਆ। ਇਧਰਲੇ ਪਾਸੇ ਕਰਾ ਦੇ ਭਰਾ ਮੇਰਿਆ, ਤੇ ਸੀਲ ਠੰਡੀ ਸਲੱਗ ਨੇ ਜਮਾ ਯਾਰ, ਬਿਨਾਂ ਨਿਆਣੇ ਤੋਂ ਬਿਨਾਂ ਉਹਦੇ ਬਹਿ ਜਾਓ ਭਰਾ ਮੇਰਿਆ।
ਠੀਕ ਹੈ ਗੱਲ। ਤੇ ਇਹ ਦੇ ਦਾਂਗੇ ਬਾਈ ਕਹਿੰਦਾ ਬਿਆਸੀ ਦੀ।
ਬਿਆਸੀ ਹਜ਼ਾਰ ਦੀ।
ਤੇ ਹੁਣ ਆਇਆ ਕਰੀ, ਇਹ ਤਾਂ ਰਸ਼ੀਅਨ ਟੰਕੀ ਨੇ ਉਹ ਇੱਧਰਲੇ ਪਾਸੇ ਤਾਂ ਇੱਥੇ ਮਾਰ ਕੈਮਰਾ।
ਇਹ ਦੂਜਾ ਸੂਆ ਵੀਰੇ, ਸਤਾਈ ਕਿਲੋ ਦਾ ਕੱਢਿਆ। ਬਹਿ ਥੱਲੇ, ਕੁਛ ਨਹੀਂ ਕਹਿੰਦੀ ਕਰਮ ਵਾਲੀ, ਬਹਿ ਬਹਿ, ਕੁਛ ਨਹੀਂ ਕਹਿੰਦੀ ਤੇਰਾ।
ਠੰਡੀ ਕਰਾਈ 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 ਕਰੀ ਚੈੱਕ ਆਰਡਰ। ਓਏ ਭਲ ਜੀ ਲੱਗ ਗਈ, ਇੱਕ ਬੰਨੇ ਪਾਉਣਾ ਆਰਡਰ ਕਰਾ ਦੇ ਆਹ ਬਣਾਓ ਖੁੱਲਾ ਲੇਵਾ।
ਬਾਦੀ ਜੀ ਪਾ ਪਾਉਣ ਲੱਗੀ ਤੇ ਬਾਬਾ ਇਹਨੇ ਬਾਹਲੀ ਚੰਗੀ ਆ। ਹਾਂ ਲੈ ਬੰਟੇ ਖੇਡੀ ਚਲੋ।
ਖਾਸੀਅਤ ਹੁੰਦੀ ਆ ਇਹ ਸੱਜਣ ਦੇ ਪਸ਼ੂ ਠੰਡੇ ਸੀਲ ਮਿਲਣਗੇ।
ਲੈ ਲੈ ਦੇਖੀ ਮੁੱਠੀ ਮੁੱਠੀ ਵਾਲਾ ਥਣ,
ਤੋਰ ਗਿਆ ਨਹੀਂ ਖੋਲ ਕੇ। ਕਿੰਨਾ ਕੁ ਦੁੱਧ ਪਾਇਆ ਬਾਈ ਨੇ?
ਛੱਬੀ ਕਿਲੋ ਦੁੱਧ ਪਾਇਆ ਹੋਇਆ ਯਾਰ ਫਾਰ।
ਢਾਂਚਾ ਬੜਾ ਮਜ਼ਬੂਤ ਆ ਉੱਤੋਂ ਹਨਾ।
ਬਾਹਲੀ ਵੱਡੀ ਆ, ਬਲੈਰੋ ਗੱਡੀ ਲੈ ਕੇ ਆਵੇ, ਛੋਟਾ ਹਾਥੀ ਨਾਲ ਲੈ ਕੇ ਆਵੇ ਭਰਾ, ਹੱਥ ਬੰਨ ਕੇ ਬੇਨਤੀ ਹੈ।
ਇਹ ਇੱਥੋਂ ਇੱਥੋਂ ਗੈਪ ਫੁੱਲ ਆ ਗਿਆ, ਚੜਾਈ ਫੁੱਲ ਤੇ ਜ਼ੋਰ ਤਾਂ ਇਹ ਮੰਨ ਲਾ ਵੀ ਅੰਨੇ ਜ਼ੋਰ ਹੀ ਪਾਤੇ ਰੱਬ ਨੇ ਚ।
ਹਾਂ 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 ਹਾਂ, ਪਰਮਾਤਮਾ ਦੀ ਫਾਰਮ 'ਚ ਦੋਨੇ ਇਕੱਠੀਆਂ ਲਈਆਂ ਨੇ ਭਰਾ ਮੇਰੇ ਇਹ।
ਠੀਕ ਹੈ ਗੱਲ।
ਹਾਂ ਗਰਮੀ ਦਾ ਜਮਾ ਤੋਹਫਾ ਹੈਗਾ ਜਮਾ ਇੱਕ ਤਰ੍ਹਾਂ ਦਾ ਵੀਰੇ।
ਇਹ ਲੈ ਚੱਲ ਇਹਨੂੰ ਇੱਥੋਂ ਕਰਾ ਦਈਏ। ਗਰਮੀ ਦੇ ਫਰਿੱਜੇ ਲੱਗਿਆ ਦਿਖਾਉਣ ਅੱਜ ਤੁਹਾਨੂੰ। ਤੇ ਸਾਈਡ ਸੱਪਾ ਤਾਂ ਨਹੀਂ ਰੱਖਦੀ।
ਨਾ ਭੋਰਾ ਉਹ ਆਪਣੀ ਗਰੰਟੀ ਆ, ਬਾਦੀਆਂ ਦਾ ਬਾਹਲੀ ਚੰਗੀ ਆ ਭਰਾ ਮੇਰੇ, ਤਾਂ ਨਹੀਂ ਪਿੰਡਾਂ ਦਾ ਦਸ ਪਿੰਡਾਂ 'ਚ ਵਗ ਜੀ ਯਾਰ।
ਠੀਕ ਹੈ ਗੱਲ।
ਇਦਾਂ ਦੀ ਜਿਵੇਂ ਲੈ ਕੇ ਨਹੀਂ ਬਾਈ ਇੱਧਰ ਭਰਾ, ਵੱਡੀ ਫੁੱਲਾ ਟਰੈਪ ਬਲੈਰੋ ਗੱਡੀ ਲੈ ਕੇ ਆਵੇ, ਉਹ ਛੋਟਾ ਹਾਥੀ ਨਾਲ ਲੈ ਕੇ ਆਵੇ, ਹੱਥ ਬੰਨ ਕੇ ਬੇਨਤੀ ਆ ਭਰਾ ਨੂੰ।
ਵੱਡੀ ਫੁੱਲ ਆ ਨਾ, ਛੋਟੇ ਹਾਥੀ ਚ ਨਹੀਂ ਬਾਈ ਕਹਿੰਦਾ ਚੜਦੀ ਇਹ। ਸੂਆ ਬਾਈ
ਸੂਆ ਦੂਜੇ ਦੰਦਾਂ ਦੀ ਸਿੱਗੀ ਵੀ ਹੋ ਸਕਦੀ ਆ ਭਰਾ ਮੇਰੇ, ਉਹਨੇ ਸਿੱਗੀ ਵੀਰੇ ਹਫਤਾ ਕੁ ਕਿਹਾ ਮਾਲਕ ਨੇ, ਇੱਕ ਦੋ ਦਿਨ ਘੱਟ ਵੀ ਲਿਆ ਸਕਦੀ ਆ ਬਾਈ, ਵੱਧ ਵੀ ਲਿਆ ਸਕਦੀ ਇੱਕ ਦਿਨ।
ਕਿੰਨੇ ਦਿਨ ਕੱਢੂ? ਠੀਕ ਹੈ, ਠੀਕ ਹੈ ਗੱਲ।
ਹਾਂ ਦੁੱਧ ਛੱਬੀ ਕਿਲੋ ਕੱਢਿਆ ਜੀ ਤੋਂ ਲਈ ਆਪਾਂ ਕਹਿੰਦਾ ਯਾਰ।
ਕਿੰਨਾ ਦੁੱਧ ਪਾਤਾ ਜੇ ਇਹਨੂੰ? ਠੀਕ ਹੈ ਗੱਲ।
ਵੱਡੀ ਆਪ ਹੀ ਦੱਸੀ ਛੱਬੀ ਨੂੰ ਬਾਹਲਾ ਨਹੀਂ ਮੈਂ ਨਹੀਂ ਰੱਖਦਾ ਤੇਰਾ। ਦੇਖੀ GuRi, ਦੇਖੀ ਤੇਰੇ ਚੱਕ ਤੇਰਾ ਖਾਸੀ ਤੇ ਬਸ ਆਈ ਆ ਆਪਣੀ ਯਾਰ।
ਠੰਡੀ ਸੀ ਲੈ ਬਿਲਕੁਲ ਨਾ।
ਹਾਂ ਬਾਅਦ ਜਬ ਜਿਵੇਂ ਮਰਜੀ ਬਹਿ ਹੱਥ ਮਾਰ ਕੇ ਜਿੱਥੇ ਤੇ ਮਾਰੀ ਲੈਵਲ ਅੱਗੇ ਨਹੀਂ ਸਾਰੀ ਮਾਰਦੇ ਵੀਰੇ। ਲੈ ਐ ਆਪਣੇ ਦਾ ਛੱਡ ਕੇ ਬਹਿ ਗਿਆ।
ਉੱਤੇ ਰੱਸਾ ਧਰ ਕੇ ਖੜਾਉਣ ਵਾਲਾ ਸਿਸਟਮ ਹੀ ਆ।
ਦੇਖ ਕੱਲੀ ਗੱਬਣ ਹੋਵੇ ਸੂਈ ਹੋਵੇ ਆਪਣੀ ਕਿਸੇ ਮਰਜ਼ੀ ਕਾ ਹੈਂ ਜੀ।
ਘੁਮਾ ਰਸਤਾ ਦਾ ਘੁਮਾ ਲਾ ਘੁਮਾ ਲਾ ਤੇ ਖੁੱਲੀ ਛੱਡ ਕੇ।
ਕਮਾਲਾ ਭਰਾ ਮੇਰੇ, ਹੌਲੀ ਲੈ।
ਇਹ ਮੰਨ ਲਓ ਵੀ ਗੱਭਣ ਆ, ਤਾਜੀ ਤਾਂ ਆਪਾਂ ਕਹਿੰਦੇ ਨੇ ਖੜ ਜਾਂਦੀ ਆ, ਇਹ ਸੱਜਣੋਂ ਗੱਭਣ ਆ।
ਹਾਂ ਇੱਥੇ ਮਾਰੇ ਤਾਂ ਦੁਬਾਰੇ ਫੇਰ ਮਾਰ ਲੈ, ਉੱਥੇ ਹੀ ਫੇਰ ਖੜ ਜੀ, ਜਿੱਥੇ ਕਹੇਗਾ ਉੱਥੇ ਹੀ ਖੜ ਜਾਣੀ ਕਰਮ ਵਾਲੀਆਂ।
ਗੱਭਣ ਬਾਈ ਕਹਿੰਦਾ ਖੁੱਲੀ ਛੱਡ ਕੇ ਤੋਰਨ ਵਾਲਾ ਸਿਸਟਮ ਹੀ ਆ। ਆ ਲੈ ਚੱਲ ਲੈ ਚੱਲ, ਕੋਈ ਨਹੀਂ।
ਲੈ
ਥਣ ਆ ਗਿਆ ਮੁੱਠੀ ਵਾਲਾ, ਜ਼ਿਆਦਾ ਲੰਬਾ ਨਹੀਂ ਹੈਗਾ, ਫਿਟਿੰਗ ਵਾਲਾ ਪੂਰਾ ਇਹਨਾਂ ਤੇ ਜ਼ੋਰ ਫੁੱਲ।
ਪੂਰਾ ਸਾਈਜ਼ ਵਾਲਾ ਥਣ ਪਿਓਰ ਫਿੱਟ ਫਿੱਟ ਫਾਟਾ ਬੱਲੇ ਬੱਲੇ ਬਾਈ,
ਮੌਸਮ ਚ ਇਹਨਾਂ ਨੂੰ ਜਿੱਦਾਂ ਦੇ ਮਰਜ਼ੀ ਮੌਸਮ ਚ ਰੱਖ ਲਿਓ ਨੇ, ਸਾਰੇ ਮੌਸਮ ਹੀ ਝੱਲ ਜਾਂਦੇ ਨੇ।
ਨਜ਼ਾਰੇ ਦੇ ਦੂ ਬਾਈ ਗਰਮੀ ਦੇ ਸੀਜ਼ਨ ਦੇ ਵਿੱਚ ਪੂਰੀ ਫੁੱਲ ਉਹ ਹੈ।
ਇਹ ਮੰਨ ਲਓ ਚਮਕੌਰ ਇੱਕ ਮੱਝ ਵਰਗਾ ਸਰੀਰ ਆ ਨਾ।
ਹਾਂ ਜੇ ਮੱਝ ਲਏਗਾ ਤਾਂ ਸਾਢੇ ਪੰਜ ਲੱਖ ਦੀ ਮਿਲੂ ਇਹ ਜੀ, ਜੇਠੀ ਲੈਣੀ ਆ।
ਠੀਕ ਹੈ ਗੱਲ। ਆ ਮੱਝ ਵਰਗਾ ਸਰੀਰ ਹੈ ਤੇ ਬਾਡੀ ਦਾ ਇਹ ਮੰਨ ਲਓ ਵੀ ਕਿਸੇ ਸੱਜਣ ਨੇ ਨਾ ਪੂਰੀ ਰੀਝ ਲਾ ਕੇ ਤਿਆਰ ਕਰੀ ਹੋਈ ਆ।
ਬਾਹਲੀ ਚੰਗੀ ਤਰ੍ਹਾਂ ਪਾਊਡਰ ਪੂਡਰ ਸੀ ਆਰ ਦਾ ਪਾਊਡਰ ਕਹਿੰਦਾ ਉਹਨੂੰ ਮੈਂ, ਬਹੁਤ ਚਾਰਾ ਹੋਇਆ, ਤੀਹ ਕਿਲੋ ਚਾਰ ਦਾ ਕਹਿੰਦਾ ਉਹਨੂੰ ਮੈਂ।
ਠੀਕ ਹੈ ਗੱਲ।
ਹਾਂ ਪੈਸੇ ਇਹ ਆਪਾਂ ਦੇ ਦਾਂਗੇ ਵੀਰੇ, ਇੱਕ ਪੰਜ ਦੀ ਦੇ ਦਾਂਗੇ ਬੱਸੀ ਆਪਾਂ।
ਕਿੰਨੇ ਪੈਸੇ ਚਮਕੌਰ ਦੇ ਗੱਭਣ ਦੇ?
ਤੇ ਸਾਈਜ਼ ਦੇਖ ਲਓ ਮੇਰਾ ਸਾਢੇ ਛੇ ਫੁੱਟ ਦਾ ਕੱਦ ਆ ਮੇਰਾ ਬਾਈ ਯਾਰ।
ਇੱਕ ਲੱਖ ਤੇ ਆ ਮੇਰੇ ਵਾਲੇ ਕੱਦ ਨਾਲ ਦਿਖਾ ਦੇਣਾ, ਮੈਨੂੰ ਭਰਾ ਰੋਜ਼ ਦੇਖ ਲੈਂਦੇ ਨੇ, ਇੱਥੋਂ ਲਾ ਲਿਓ ਆਈਡੀਆ, ਇੱਥੋਂ ਪਤਾ ਲੱਗ ਜੂਗਾ ਤੁਹਾਨੂੰ।
ਹਾਂ ਹਾਂ
ਤੇ ਸੁਭਾਅ ਦੀ ਠੰਡੀ ਲੈ, ਜਿਹੜਾ ਮਰਜ਼ੀ ਬੰਦਾ ਬਹਿ ਜੇ, ਉਹ ਸੀਨ ਨਹੀਂ ਵੀ ਠੰਡੀ ਬਿਲਕੁਲ।
ਬਹਿ ਬਹਿ, ਕੁਛ ਨਹੀਂ, ਲੱਤ ਨਹੀਂ ਮਾਰੂਗਾ। ਹਾਂ ਦੋਨਾਂ ਪਾਸੇ ਬੰਟੇ ਖੇਡੀ ਚੱਲੀ, ਐ ਨਹੀਂ ਹੈਗਾ ਵੀ ਪਲਾਈ ਬਹੁਤਾ ਬੱਸੀ ਦੇ ਵਿੱਚ ਹਲੇ ਵੀ ਹਲੇ ਵੀ ਲੈ ਆਹ ਚੀਜ਼ ਆ।
ਠੀਕ ਹੈ।
ਤੇ ਲੇਵਾ ਐਨ ਰੱਖੂ ਨਾਲ, ਟੋਕਰੇ ਜਿੱਡਾ ਲੇਵਾ ਲਾ ਦੂ।
ਹਾਂ, ਟੋਕਰੇ ਦਾ ਲੇਵਾ ਉਹ ਠੰਡੀ ਦੇਖੀ ਕਿ ਮੈਂ ਦੇਖੀ ਐ ਜਿੰਨਾ ਦਾ ਸਾਊ ਸੁਭਾਅ ਮੈਂ ਨਹੀਂ ਦੇਖਿਆ ਗਾਂ ਦਾ ਬਾਈ ਯਾਰ।
ਠੀਕ ਆ ਗੱਲ, ਠੀਕ ਆ ਗੱਲ।
ਇਹ ਇੱਕ ਪੰਜ ਦੀ ਦੇ ਦਾਂਗੇ GuRi ਆਪਾਂ। ਹਾਂ, ਜਰਸੀ ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਗਈ, ਛੱਬੀ ਕਿਲੋ ਦੁੱਧ ਕੱਢਿਆ ਹੋਇਆ ਵੀਰੇ।
ਤੇ ਆਏ ਤੇ ਮਾਰ ਗਰੀ ਕੈਮਰਾ ਓਏ।
ਇਹ ਇੱਧਰ ਆ ਗਈ ਵੀਰੇ, ਇੱਧਰ ਤੋਂ ਇੱਥੋਂ ਲਈ ਆਪਾਂ ਹਰਿਆਣੇ ਦੇ ਵਿੱਚੋਂ, ਆਪ ਤੋਂ ਬੰਦਾ ਆਪ ਤੋਂ ਲੈ ਕੇ ਗਏ ਭਲੂਣ ਬੱਸੀ ਇਹ।
ਠੀਕ ਆ, ਠੀਕ ਆ ਗੱਲ,
ਹਾਂ, ਇਹਨੇ ਪੱਚੀ ਤੋਂ ਛੱਬੀ ਕਿਲੋ ਦੁੱਧ ਕਢਾਇਆ ਦਾ ਭਲੂਣ ਦਾ।
ਠੀਕ ਆ ਗੱਲ।
ਹਾਂ,
ਕਿੰਨਾ ਕੁ ਪਾ ਦੂ ਐਤਕੀ?
ਪੱਚੀ ਛੱਬੀ ਕਿਲੋ ਮੰਨ ਕੇ ਦੇਖ ਲੈ, ਟੋਕਰਾ ਲੈ ਵੀ ਲਈ ਫਿਰਦੀ ਆ, ਹਫਤਾ ਲੈਂਦੀ ਆ ਹਲੇ ਵੀਰੇ ਦਾ।
ਠੀਕ ਆ ਗੱਲ।
ਹਾਂ, ਪਿਓਰ ਜਮਾ ਲਾਲ ਆ, ਜਿਹਨੂੰ ਜਰਸੀ ਕਹਿੰਦੇ ਨੇ ਬਾਈ।
ਤਿਆਰੀ ਵਾਲੀ ਆ ਥੱਲੋਂ ਹਨਾ।
ਹਾਂ, ਤਿਆਰੀ ਹਾਲੇ ਦਾ ਹਫਤਾ ਪਿਆ ਵੀਰੇ ਇਹਦਾ, ਸੂਣ ਤੁਰਨੋਂ ਰਹੇ ਜਦੋਂ ਬੱਸੀ ਆਪ ਤੋਂ ਲੈ ਕੇ ਗਈ ਪਹਿਲਾਂ ਵਾਲੇ ਸੂਏ।
ਤੇ ਪੈਰ ਆ ਗਿਆ ਨਿੱਕਾ ਨਿੱਕਾ, ਕੋਈ ਨੌ ਜੇ ਨਹੀਂ ਵਧੇ ਹੋਏ ਹਨਾ,
ਐ ਪਿਆ ਕੌਲੀਆਂ। ਹਾਂ, ਨਾ ਨਾ ਨਾ, ਕੌਲੀਆਂ ਵਰਗੇ ਪੈਰ ਨੇ ਇਹਦੇ।
ਕੌਲੀ ਜੀ ਟਿਕ ਜੂ, ਇੰਨਾ ਛੋਟਾ ਪੈਰ ਆ।
ਹਾਂ, ਸਨੱਖ ਬਣਾ ਬਹੁਤਾ ਬੱਸੀ ਛੱਡੋ ਵੱਧ ਬਾਈ ਯਾਰ।
ਤੇ ਵੱਡੀ ਇਹ ਵੀ ਫੁੱਲ ਆ ਹਨਾ।
ਫੁੱਲ ਸਾਈਜ਼ ਆ ਬਾਈ, ਇਹ ਵੀ ਬਲੈਰੋ ਵਾਲੀ ਐ।
ਸਾਈਜ਼ ਆ ਗਿਆ ਸੱਜਣੋ ਇਹਦਾ ਵੀ ਫੁੱਲ, ਜਿਹੜੀ ਇਸ ਤੋਂ ਪਹਿਲਾਂ ਦਿਖਾਈ ਆ ਉਹਦੇ ਨਾਲ ਦਾ ਸਾਈਜ਼ ਆ ਗਿਆ। ਸੇਮ ਸੇਮ ਬੱਚੀਆਂ ਆ ਗਈਆਂ ਤੇ ਦੁੱਧ ਚੰਗਾ ਪਾ ਦੇਣਗੀਆਂ।
ਇਹ ਮੂਨਕ ਮੂਨਕ ਦਾ ਮੂਨਕ ਤੋਂ ਆਈ ਆ ਬਾਈ ਭਰਾ ਮੇਰਾ।
ਮੂਨਕ ਦੇ ਏਰੀਏ ਚੋਂ, ਗੁਲਜ਼ਾਰੀ ਮੂਨਕ ਦੇ ਇਲਾਕੇ ਚੋਂ ਆਈ ਆ।
ਹਾਂ ਜਮਾ, ਹਾਂ, ਉਹ ਤੋਂ ਉਹਦੇ ਏਰੀਏ ਚੋਂ ਆਈ ਹੋਈ ਆ ਇਹ।
ਠੀਕ ਆ ਗੱਲ,
ਨਾਲ ਲੱਗਵਾਂ ਪਿੰਡ ਆ ਉੱਥੇ ਇੱਕ ਛੋਟਾ ਜਿਹਾ ਕਸਬਾ ਆ ਪਿੰਡ ਆ, ਉੱਥੋਂ ਲਈ ਆਪਾਂ।
ਠੀਕ ਆ ਗੱਲ, ਠੀਕ ਆ ਗੱਲ। ਤਸੱਲੀ ਕਰਾ ਦਾਂਗੇ ਜਿਹੜੀ ਸਰਕਾਰੀ ਹੈ।
ਹਾਂ, ਤੇ ਜਮਾ ਨਾਲ ਗੱਲ ਕਰਾਵਾਂਗੇ ਤਸੱਲੀ ਤਾਂ ਬਾਅਦ ਹੀ ਗੁਰੂ, ਆਪਾਂ ਫੋਨ ਤੇ ਗੱਲ ਵੀ ਕਰਾ ਦਾਂਗੇ। ਦੇਖੀ ਆਰਡਰ ਤੇ ਆਪਣੇ ਕੋਲੋਂ ਗਈ ਹੋਈ ਆ।
ਤੇ ਗਈ ਆਪਣੇ ਕੋਲ ਹੋਈ ਆ। ਠੀਕ ਆ ਗੱਲ,
ਹਾਂ, ਬੱਸੀ ਦਿੱਤੀ ਸੀ ਉਹਨੇ ਪਹਿਲਾਂ ਨੇ ਸੂਏ ਵੀ, ਉਹਦਾ ਕਹਿੰਦਾ ਹੁਣ ਵੀ ਸੈਕਸਡ ਭਰਾਇਆ, ਪਰ ਆਪਾਂ ਕੋਈ ਗਰੰਟੀ ਨਹੀਂ ਲੈਂਦੇ ਭਰਾਵਾ।
ਠੀਕ ਆ, ਠੀਕ ਆ ਗੱਲ, ਠੀਕ ਆ ਗੱਲ।
ਹਾਂ, ਐਵੇਂ ਝੂਠ ਬਣ ਜਾ ਮਾਰੀ ਜਾਵੇ ਨਾ। ਨਜ਼ਾਰੇਦਾਰ ਬੱਸੀ ਆ ਬਾਈ ਯਾਰ, ਜਰਸੀ ਦਾ ਲੱਗਿਆ ਹੋਇਆ ਕਹਿੰਦਾ।
ਤੇ ਲੱਗਿਆ ਜਰਸੀ ਦਾ ਆ ਸੀਮਨ ਬਾਈ ਕਹਿੰਦਾ ਜਰਸੀ ਦਾ ਲੱਗਿਆ, ਬਟ ਆਪਾਂ ਨਹੀਂ ਕੋਈ ਗਰੰਟੀ ਦਿੰਦੇ ਕਿਸੇ ਵੀ ਪੱਖ ਤੋਂ, ਪਰ ਇਹ ਚੀਜ਼ ਆ ਵੀ ਬੱਚੇ ਚੰਗੇ ਦੇਣ ਵਾਲੀ ਬੱਚੀ ਆ।
ਹਾਂ, ਗਰੰਟੀ ਕਦੇ ਸਾਹਾਂ ਵਾਲੀ ਚੀਜ਼ ਆ ਭਰਾ ਮੇਰਾ। ਹਾਂ
ਇਹ ਮੰਨ ਲਓ ਖੁਰਾਕ ਨਾਲ ਬੱਚੀ ਨੂੰ ਚਾਹੇ ਦਸ ਸੂਏ ਚੋ ਲਿਓ, ਐਦਾਂ ਦੀ ਰਹੂਗੀ।
ਹਾਂ, ਉਹਦੇ ਉਹ ਉਦਾਂ ਦਾ ਸਰੀਰ ਰਹੂਗਾ ਬਾਈ ਯਾਰ।
ਇਹਦਾ ਰੇਟ ਕੀ ਰਹਿਣਾ ਦੂਗਾ?
ਬਾਈ ਇਹ ਫੋਨ ਤੇ ਕਰ ਲਾਂਗੇ ਭਰਾ ਮੇਰਾ, ਬਾਹਲੇ ਨਹੀਂ ਮੰਗਦਾ, ਜਿੰਨੇ ਕਾ ਪੈਸੇ ਕਹਾਊਗੀ ਉਹਨੇ ਪੱਚੀ ਛੱਬੀ ਕਿਲੋ ਤਾਂ ਉਹੀ ਆਰਾਮ ਨਾਲ ਹੀ ਕੱਢ ਦਿੰਦੀ ਬੱਸੀ।
ਬਾਹਲੇ ਤਾਂ ਨਹੀਂ ਮੰਗਦਾ ਕੋਈ ਨਾ, ਫੋਨ ਤੇ ਦੋ ਤਿੰਨ ਲੱਖ ਮੰਗ ਲਈ।
ਨਾ ਦੋ ਤਿੰਨ ਲੱਖ ਵਾਲਾ ਕੋਈ ਨਹੀਂ ਹੈਗਾ ਫੋਨ। ਇੱਕ ਵਾਰ ਮੈਂ ਤੇਰੇ ਚੈਨਲ ਰਾਹੀਂ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਬਣ ਕੇ ਸਵਾਦ ਲੈਣ ਵਾਲਾ ਫੋਨ ਵਾਲਾ ਵੀ ਪਹਿਲਾਂ ਵੀਡੀਓ ਦੇਖ ਲਿਆ ਕਰੀ ਵੀ ਕਿੰਨੇ ਮੰਗਦਾ ਨਾ ਬਾਈ ਯਾਰ, ਉਹਨਾਂ ਨਾਲ ਲਾ ਲਿਆ, ਕੋਈ ਆਪਾਂ ਨੂੰ ਹੰਕਾਰ ਨਹੀਂ ਹੈਗਾ, ਆਪਾਂ ਨੂੰ ਕੋਈ ਵਡਿਆਈ ਨਹੀਂ ਕਰਦੇ ਨਾ ਵੀਰੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ,
ਆਪਾਂ ਵੀ ਮੁੱਲ ਲਾ ਕੇ ਲੈ ਕੇ ਆਉਂਦੇ ਆਏ, ਆਪਾਂ ਨੂੰ ਫਰੀ ਦਾ ਫੜ ਕੇ ਨਹੀਂ ਲੈ ਕੇ ਆਉਂਦੇ ਨਾ।
ਠੀਕ ਹੈ ਗੱਲ। ਆ ਬੋ ਬੋਲ ਨੰਬਰ ਤੇਰਾ।
ਹਾਂ, ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ ਯਾਰ,
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ।
ਪਝੱਤਰ ਛੇ।
ਗਾਵਾਂ ਸੱਜਣੋਂ ਚਾਰ ਦਿਖਾਤੀਆਂ, ਦੋ ਗੱਭਣ, ਦੋ ਤਾਜ਼ੀਆਂ ਸੂਈਆਂ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।